ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਲੈ ਕੇ ਆਏ ਜੀ ਪੰਦਰਾਂ ਜੂਨ ਦੋ ਹਜ਼ਾਰ ਪੱਚੀ ਦੀਆਂ ਬਾਜ਼ੀਆਂ ਦੇ ਨਤੀਜੇ। ਤੇ ਜੇ ਕਿਸੇ ਵੀਰ ਨੇ ਅਪਡੇਟ ਸੈਂਡ ਕਰਨੀ ਹੋਵੇ ਤਾਂ ਹੇਠਾਂ ਆਪਣਾ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ WhatsApp ਕਰ ਸਕਦੇ ਆ ਜੀ ਤੇ ਆਪਣੇ ਪਿੰਡ ਦੀ ਅਪਡੇਟ ਦੇ ਸਕਦੇ ਆ। ਬਾਜੀ ਹੈਗੀ ਜੀ ਪਿੰਡ ਧੰਨਾ ਸ਼ਹੀਦ, ਪੰਦਰਾਂ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ। ਛੱਤੀ ਕਬੂਤਰ ਉੱਡੇ ਸੀਗੇ ਬਾਈ ਸੌ ਮੁੱਢ ਨੂੰ। ਪੰਜ ਵੱਜ ਕੇ ਪੰਜਾਹ ਮਿੰਟ ਤੇ ਬਾਜੀ ਨਿਬੜੀ। ਛੇ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਜੀ ਇੰਦਰਜੀਤ ਭੱਬਾ ਲੰਡਾ, ਕੂਲਰ ਪਲੱਸ ਕੱਪ ਤੇ ਕਾਲਾ ਤਲਵੰਡੀ ਜੀ। ਇਹਨਾਂ ਦੋਨਾਂ ਦਾ ਨਾਮ ਪਹਿਲਾ ਸਾਂਝਾ ਹੋ ਗਿਆ ਜੀ, ਕੂਲਰ ਪਲੱਸ ਕੱਪ। ਫਿਰ ਆ ਗਿਆ ਜੀ ਹੈਪੀ ਸਕੂਰ ਸਾਂਝੀ, ਸਣੀ ਜੈਦ ਸਾਂਝੀ, ਜਸ਼ਨ ਧੰਨਾ ਸ਼ਹੀਦ ਸਾਂਝੀ ਤੇ ਸੁਖਰਾਜ ਚੁੱਗਾ ਸਾਂਝੀ ਜੀ। ਛੇ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਸੀ। ਪਹਿਲਾ ਨਾਮ ਸੀਗਾ ਜਿਹੜਾ ਇੰਦਰਜੀਤ ਭੱਬਾ ਲੰਡਾ ਤੇ ਕਾਲਾ ਤਲਵੰਡੀ, ਇਹਨਾਂ ਦੇ ਵਿੱਚ ਸਾਂਝਾ ਹੋ ਗਿਆ ਸੀਗਾ ਜੀ। ਫਿਰ ਆ ਗਿਆ ਜੀ ਪਿੰਡ ਖੋਖਰ, ਸਤਾਰਾਂ ਸੌ ਮੁੱਢ ਸੀਗਾ ਜੀ, ਤਰੇਹਠ ਕਬੂਤਰ ਉੱਡੇ ਸੀਗੇ। ਬਾਜੀ ਨਿਬੜੀ ਸੀ ਪੰਜ ਵੱਜ ਕੇ ਤੀਹ ਮਿੰਟ ਤੇ। ਪਹਿਲਾ ਨੰਬਰ ਬਣਾਇਆ ਜੀ ਹਰਜਿੰਦਰ ਚਹਿਲਾਂ ਵਾਲੀ, ਸੁੱਖਾ ਡੱਬ ਵਾਲੀ। ਦੂਜਾ ਨੰਬਰ ਬਣਾਇਆ ਹੈਗਾ ਹਰਪ੍ਰੀਤ ਚਹਿਲਾਂ ਵਾਲੀ ਜੀ। ਇਹਨਾਂ ਦੋਨਾਂ ਕਬੂਤਰਾਂ ਦਾ ਨੰਬਰ ਬਣਿਆ ਜੀ। ਪੰਜ ਵੱਜ ਕੇ ਤੀਹ ਮਿੰਟ ਤੇ ਬਾਜੀ ਨਿਬੜ ਗਈ ਸੀਗੀ, ਪੰਦਰਾਂ ਸੌ ਦੀ ਜਿੱਤ ਸੀਗੀ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਭੂਰੜੇ, ਪੰਦਰਾਂ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ। ਇੱਕ ਸੌ ਇੱਕ ਕਬੂਤਰ ਉੱਡਿਆ ਸੀਗਾ ਬੱਤੀ ਸੌ ਮੁੱਢ ਨੂੰ। ਚੌਦਾਂ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ। ਪਹਿਲਾ ਨੰਬਰ ਬਣਾਇਆ Prabh U S A, Lucky Bhamadi fridge ਦਾ ਜੇਤੂ ਜੀ। ਦੂਜਾ ਨੰਬਰ ਬਣਾਇਆ ਜੀ ਗੁਰੀ ਤੂਰਾਂ, ਕੂਲਰ ਦਾ ਜੇਤੂ। ਤੀਜਾ ਨੰਬਰ ਬਣਾਇਆ ਟੋਨੀ ਭਾਦਲਾ, ਕੱਪ ਦਾ ਜੇਤੂ। ਤੇ ਫਿਰ ਆ ਗਈ ਸਾਂਝੀ ਵਾਲੇ ਪ੍ਰਦੀਪ ਮੱਕੋਵਾਲ, ਲਾਡੀ ਚੈੜੀਆਂ, ਜਸਬੀਰ ਬਾਦਲ, ਡਾਕਟਰ ਮੋਰਿੰਡਾ, ਬਿੱਟੂ ਧਮੋਟ ਕੈਨੇਡਾ, ਨੋਨਾ ਖਟਰਾਂ, ਸੁੱਖਾ ਪੜੌਲ, Ladi Canada, Sukha Saraund, Jaggu U S A, Amritpal Hameshpur ਜੀ। ਇਹਨਾਂ ਚੌਦਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਜੀ ਤੇ ਨਾਮਾਂ ਦੀਆਂ ਪਰਚੀਆਂ ਪਈਆਂ ਸੀਗੀਆਂ। ਪਹਿਲਾ ਨਾਮ ਫਰਿੱਜ ਸੀ, ਦੂਜਾ ਨਾਮ ਕੂਲਰ, ਤੀਜਾ ਨਾਮ ਸੀਗਾ ਜੀ ਕੱਪ। ਤੇ ਅਗਲੀ ਬਾਜੀ ਆ ਗਈ ਜੀ ਪਿੰਡ ਰਹਾਉਣ ਸਿਰਸਾ। ਇਹ ਬਾਜੀ ਹੈ ਚੌਦਾਂ ਜੂਨ ਦੋ ਹਜ਼ਾਰ ਪੱਚੀ ਦੀ। ਸੱਤਰ ਕਬੂਤਰ ਉੜੇ ਸੀਗੇ ਸਤਾਰਾਂ ਸੌ ਮੁੱਢ ਨੂੰ। ਪੰਜ ਵੱਜ ਕੇ ਦਸ ਮਿੰਟ ਤੇ ਬਾਜੀ ਚਾਰਾਂ ਕਬੂਤਰਾਂ ਦੀ ਸਾਂਝੀ ਹੋ ਗਈ ਸੀਗੀ। ਪਹਿਲਾ ਨੰਬਰ ਬਣਾਇਆ ਗੁਰਪ੍ਰੀਤ ਮਿੱਠੜੀ, ਫੇਰ ਆ ਗਈ ਸੂਰਜ ਰੋੜੀ ਨੀਟਾ ਕੋਟਲਾ, ਨਿੱਕੂ ਸੁਖਚੈਨ ਤੇ ਫੇਰ ਆ ਗਿਆ ਜੀ ਪਿਜਨ ਕਲੱਬ ਖੂਨਣ। ਇਹਨਾਂ ਚਾਰਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਪੰਜ ਵੱਜ ਕੇ ਦਸ ਮਿੰਟ ਤੇ। ਇਹ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਇਹ ਬਾਜੀ ਹੈਗੀ ਚੌਦਾਂ ਜੂਨ ਦੋ ਹਜ਼ਾਰ ਪੱਚੀ ਦੀ। ਛਿਆਨਵੇਂ ਕਬੂਤਰ ਉੱਡੇ ਸੀਗੇ ਸਤਾਰਾਂ ਸੌ ਮੁੱਢ ਨੂੰ। ਪੰਜ ਵੱਜ ਕੇ ਪੰਤਾਲੀ ਮਿੰਟ ਤੇ ਦੋਵਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ।
ਮਨਪ੍ਰੀਤ ਪੱਖੀ ਤੇ ਲਖਵੀਰ ਪੱਕਾ ਜੀ। ਇਹਨਾਂ ਦੋਨਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਇਹਨਾਂ 'ਚ ਬਾਰਾਂ ਸੌ ਦੀ ਜਿੱਤ ਵੰਡੀ ਗਈ ਸੀਗੀ। ਤੀਜਾ ਨੰਬਰ ਬਣਾਇਆ ਸੀਗਾ ਜੀ ਗੋਰਾ ਘੁਮਿਆਰਾ, ਇਹਨੂੰ ਤਿੰਨ ਸੌ ਦੀ ਜਿੱਤ ਮਿਲੀ ਜੀ। ਅਪਡੇਟ ਦੇਣ ਵਾਲਾ ਵੀਰ ਹੈਗਾ ਜੀ ਜਤਿੰਦਰ ਪੱਖੀ। ਫਿਰ ਆ ਗਿਆ ਜੀ ਪਿੰਡ ਸੰਦੋਹਾ, ਚੌਦਾਂ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਵੀ ਜੀ। ਛਿਆਸੀ ਕਬੂਤਰ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ, ਪੰਜ ਤੀਹ ਤੇ ਸੱਤਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਮਾਨੀ ਬੋੜਾਂਵਾਲ, ਸਵਰਨ ਮੀਰਪੁਰ, ਅਰਸ਼ ਬੁਰਜ, ਗੁਰਮੀਤ ਟਿੱਬੀ, ਕਾਲਾ ਟਿੱਬੀ, ਦੀਪੂ ਕੋਟਲੀ ਤੇ ਰਿਸ਼ੀ ਸੰਗਤ ਜੀ। ਇਹਨਾਂ ਸੱਤਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਜੀ ਸਾਢੇ ਪੰਜ ਵਜੇ। ਇਸ ਤੋਂ ਅਗਲੀ ਬਾਜੀ ਹੈਗੀ ਜੀ ਪਿੰਡ ਜਿਉਂਦ ਬਠਿੰਡਾ, ਇੱਕ ਸੌ ਅਠਾਹਠ ਕਬੂਤਰ ਉੱਡੇ ਸੀਗੇ ਜੀ, ਬਾਈ ਸੌ ਮੁੱਢ ਨੂੰ, ਪੰਦਰਾਂ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ। ਸੱਤਾਂ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਸੀਗਾ ਜੀ। ਰਮਣਾ ਪੱਖੋ, ਪਾਲੀ ਤੁੰਗ ਵਾਲੀ, ਭਗਵਾਨ ਕਰਾੜ ਵਾਲਾ, ਕੋਰਾ ਚੋਟੀਆਂ, ਗੱਗੂ ਰਮਾਣਾ, ਪੱਪੀ ਰਮਾਣਾ ਤੇ ਖੁਸ਼ੀ ਕੈਨੇਡਾ ਜੀ। ਇਹਨਾਂ ਸੱਤਾਂ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਸੀਗਾ ਜੀ। ਨਾਮਾਂ ਬਾਰੇ ਆਪਾਂ ਨੂੰ ਪਤਾ ਨਹੀਂਗਾ। ਤੇ ਇਸ ਤੋਂ ਅਗਲੀ ਬਾਜੀ ਹੈਗੀ ਜੀ ਪਿੰਡ ਲੋਹਾਰੀ, ਪੰਦਰਾਂ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ। ਪਚਾਸੀ ਕਬੂਤਰ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ, ਸੱਤ ਵਜੇ ਬਾਜੀ ਨਿਬੜੀ ਜੀ। ਅੱਠਾਂ ਕਬੂਤਰਾਂ ਨੇ ਟਾਈਮ ਕੀਤਾ। ਪ੍ਰਦੀਪ ਗੋ ਪੱਖਾ ਦਾ ਜੇਤੂ ਜੀ ਪਹਿਲੇ ਨੰਬਰ, ਬਲਜਿੰਦਰ ਸਾਨੀਪੁਰ ਪੱਖੇ ਦਾ ਜੇਤੂ ਵੀ ਜੀ, ਤੇ ਭਿੰਦੀ ਤੜਹੇਜੀ ਪੱਖੇ ਦਾ ਜੇਤੂ, ਬਿੰਦੂ ਬਾਠਾਂ, ਪ੍ਰੀਤ ਦੁਬਈ, ਲੱਕੀ ਕੋਟਲਾ, ਕਰਨ ਹਰਗਣਾ, ਬਿੰਦਾ ਚੋਲਟਾ। ਇਹਨਾਂ ਅੱਠਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਨਾਮਾਂ ਦੀਆਂ ਪਰਚੀਆਂ ਪਈਆਂ ਸੀਗੀਆਂ। ਤਿੰਨ ਫਰਾਟੇ ਪੱਖੇ ਸੀਗੇ ਜੀ, ਤੇ ਪਹਿਲਾ ਦੂਜੇ ਨੰਬਰ ਫਰਾਟਾ ਪੱਖਾ ਦਿੱਤੇ ਗਏ ਆ। ਇਸ ਤੋਂ ਬਾਅਦ ਬਾਜੀ ਹੈਗੀ ਜੀ ਪਿੰਡ ਮਲਕਪੁਰ ਰੋਪੜ, ਪੰਦਰਾਂ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ ਇਹ। ਬਾਰਾਂ ਸੌ ਮੁੱਢ ਨੂੰ, ਸਤਾਰਾਂ ਕਬੂਤਰ ਉੱਡੇ ਸੀਗੇ, ਪੰਜ ਚਾਲੀ ਤੇ ਬਾਜੀ ਨਿਬੜ ਗਈ ਸੀਗੀ ਜੀ। ਗੁਰਸ਼ਰਨ ਘਨੌਲੀ ਫਰਾਟਾ ਪੱਖਾ ਪਲੱਸ ਜਿੱਤ ਸਾਰੀ ਜੀ। ਤੇ ਦੂਜਾ ਫਿਰ ਆ ਗਿਆ ਜੀ ਬਿੰਦੂ ਮਾਲਾ ਕੱਪ ਦਾ ਜੇਤੂ, ਤੇ ਤੀਜਾ ਸੀਗਾ ਜੀ ਤੋਤੂ ਝੱਲੀਆਂ ਕੱਪ ਦਾ ਜੇਤੂ ਜੀ। ਜਿੱਤ ਸਾਰੀ ਸੀਗੀ ਜੀ ਗੁਰਸ਼ਾਨ ਘਨੌਲੀ ਨੂੰ, ਫਰਾਟਾ ਪੱਖਾ ਤੇ ਪਲੱਸ ਸਾਰੀ ਜਿੱਤ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।